ਜਿਲ੍ਹਾ ਤਰੁੰਦਤ ਦੇ ਪਿੰਡ ਨੁਰੰਗਾਬਾਦ ਵਿਖੇ ਇੱਕ ਮੈਰਿਜ ਪੈਲੈਸ ਵਿੱਚ ਬੱਚੇ ਦਾ ਧਮਾਨ ਕੀਤਾ ਜਾ ਰਿਹਾ ਸੀ ਜਿਸ ਤੇ ਕਿ ਪੁਲਿਸ ਵੱਲੋਂ ਦਬਜ ਦਿਨੇ ਹੋਇਆ ਇਸ ਪ੍ਰੋਗਰਾਮ ਵਿੱਚ ਮੌਜੂਦ ਜਿਹੜੇ ਲੋਕ ਸੀ ਰਿਸ਼ਤੇਦਾਰ ਆਏ ਸਨ ਉਹਨਾਂ ਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ ਗਈ ਜਿਸ ਨੂੰ ਵੇਖਦੇ ਹੋਏ ਜਿਹੜੇ ਰਿਸ਼ਤੇਦਾਰ ਅਤੇ ਲੋਕ ਸਨ ਉਹਨਾਂ ਵਿੱਚ ਹੜਕਮ ਬਚ ਗਿਆ ਔਰ ਜਿਬ ਮਿਲੀ ਜਾਣਕਾਰੀ ਦੇ ਅਨੁਸਾਰ ਇਸ ਪੈਲੈਸ ਵਿੱਚ ਜਿਹੜਾ ਪ੍ਰੋਗਰਾਮ ਸੀਗਾ ਇੱਕ ਬੱਚੇ ਦਾ ਜਨਮ ਜਿਹੜਾ ਉਹਦਾ ਤੁਮਾਨ ਮਨਾਇਆ ਜਾ ਰਿਹਾ ਸੀਗਾ ਉਸ ਦੇ ਵਿੱਚ ਉਸ ਦਾ ਪਿਤਾ ਜਿਹੜਾ ਕਿ ਰਾਜੂ ਸ਼ੂਟਰ ਨਾਮ ਦਾ ਇੱਕ ਮੁਲਜ਼ਮ ਹੈ ਜਿਸ ਦੇ ਖਿਲਾਫ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ 25 ਦੇ ਕਰੀਬ ਮੁਕਦਮੇ ਦਰਜ ਹਨ ਜਿਨ੍ਹਾਂ ਵਿੱਚ ਬੈਂਕ ਡਕਾਟੀਆਂ ਤੋਂ ਲੈ ਕੇ ਹੋਰ ਕਤਲ ਤੋਂ ਲੈ ਕੇ ਫਰੋਤੀ ਦੀਆਂ ਵਾਰਦਾਤਾਂ ਵੀ ਸ਼ਾਮਲ ਹਨ ਇਸ ਸੂਚਨਾ ਦੇ ਆਧਾਰ ਉਪਰ ਪੁਲਿਸ ਨੂੰ ਬਿਲੀ ਸੂਚਨਾ ਮਿਲੀ ਸੀ ਕਿ ਇਸ ਪੈਲੈਸ ਵਿੱਚ ਅੱਜ ਉਸਦੇ ਬੱਚੇ ਦਾ ਜਿਹੜਾ ਧਮਾਨ ਪ੍ਰੋਗਰਾਮ ਹੈ ਉਹ ਮਨਾਇਆ ਜਾ ਰਿਹਾ ਉਸਦੇ ਸੰਬੰਧ ਵਿੱਚ ਜਨਮ ਨੂੰ ਲੈ ਕੇ ਉਸਦੇ ਲੈ ਕੇ ਰਿਸ਼ਤੇਦਾਰ ਬੁਲਾਏ ਗਏ ਸਨ ਔਰ ਵੱਡੀ ਗਿਣਤੀ ਵਿੱਚ ਆਉ ਭਗਤ ਕਰਨ ਵਾਸਤੇ ਡੀਜੇ ਸਿਸਟਮ ਤੋਂ ਲੈ ਕੇ ਹਰ ਤਰ੍ਹਾਂ ਦਾ ਜਿਹੜਾ ਇੱਥੇ ਕੀ ਇੰਤਜ਼ਾਮ ਕੀਤੇ ਗਏ ਸਨ ਖੁਸ਼ੀਆਂ ਦਾ ਜਿਹੜਾ ਦਿਨ ਸੀ ਉਹਨੂੰ ਮਨਾਏ ਜਾਣ ਦੀ ਤਿਆਰੀਆਂ ਉਸ ਵੇਲੇ ਧਰੀਆਂ ਧਰੀਆਂ ਰਹਿ ਗਈਆਂ ਜਦੋਂ ਪੁਲਿਸ ਵੱਲੋਂ ਇਸੇ ਦਸਤਕ ਦੇ ਦਿੱਤੀ ਗਈ 6 ਟੀਮਾਂ 6 ਥਾਣਿਆਂ ਦੀਆਂ ਟੀਮਾਂ ਤੋਂ ਸੀਈਆਈ ਸਟਾਫ ਸਮੇਤ ਇਥੇ ਵੱਡੀ ਗਿਣਤੀ ਵਿੱਚ ਜਿਹੜੇ ਪੁਲਿਸ ਕਰਮਚਾਰੀਆਂ ਨੇ ਆ ਕੇ ਘੇਰਾ ਪਾ ਲਿਆ ਔਰ ਜਿਹੜੇ ਕੀ ਅੰਦਰ ਲੋਕ ਸਨ ਔਰ ਦੱਸਿਆ ਜਾ ਰਿਹਾ ਹੈ ਕਿ ਰਾਜੂ ਸ਼ੂਟਰ ਦੇ ਜਿਹੜੇ ਸਾਥੀ ਸਨ ਔਰ ਦੋ ਧਰਾਂ ਵਿੱਚ ਇਹਨਾਂ ਦੇ ਵਿੱਚ ਕੁਝ ਰਾਜੀਨਾਮਾ ਵੀ ਅੱਜ ਹੋਣਾ ਸੀ ਜਿਸ ਨੂੰ ਲੈ ਕੇ ਪੁਲਿਸ ਨੂੰ ਡਰ ਸੀ ਕਿ ਦੋਵਾਂ ਧਰਾਂ ਵਿੱਚ ਕੁਝ ਫਾਇਰਿੰਗ ਤੋਂ ਲੈ ਕੇ ਜਾਂ ਕੁਝ ਹੋਰ ਅੰਜਾਮ ਹੋ ਜਾਂ ਦਿੱਤਾ ਜਾ ਸਕਦਾ ਹੈ ਜਿਸ ਲਈ ਪੁਲਿਸ ਨੇ ਐਤਿਆਤਾਂ ਵਰਤਦੇ ਹੋਏ ਇੱਥੇ 6 ਥਾਣਿਆਂ ਦੀਆਂ ਟੀਮਾਂ ਸਵੇਰ ਤੋਂ ਮੁਲਾਜ਼ਮ ਜਿਹੜੇ ਇੱਥੇ ਪੁੱਜ ਗਏ ਔਰ ਜਿਹੜੇ ਥਾਣੇ ਪੁਲਿਸ ਨੂੰ ਕਹਿਰਾ ਪਾ ਕੇ ਇਸ ਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ ਗਈ ਪੁਲਿਸ ਵੱਲੋਂ ਦੱਸਣ ਦੇ ਅਨੁਸਾਰ ਇੱਥੇ ਕਰੀਬ ਅੱਧੀ ਦਰਜਨ ਦੇ ਕਰੀਬ ਜਿਹੜੇ ਵਿਅਕਤੀ ਹਨ ਸ਼ੱਕੀ ਜਿਹੜੇ ਮੁਲਜ਼ਮ ਹਨ ਉਹਨ ਨਾ ਸ਼ੇਰ ਦੇ ਕਰੀਬ ਬੜੇ ਵੱਖ-ਵੱਖ ਕਿਸਮਾਂ ਦੇ ਹਥਿਆਰ ਵੀ ਬਰਾਮਦ ਕੀਤੇ ਗਿਆ ਨਾ ਹਾਲਾਂਕਿ ਉਹ ਲਾਇਸੈਂਸੀ ਹਨ ਜਾਂ ਨਹੀਂ ਉਸ ਦੀ ਪੁਲਿਸ ਵੱਲੋਂ ਜਾਂਚ ਕਰੰਦਾ ਗੱਲ ਕਹੀ ਗਈ ਹੈ ਔਰ ਦੇਖਣਾ ਹੈ ਕਿ ਇਸ ਦੌਰਾਨ ਜਿਹੜੇ ਇਥੇ ਪੁੱਜੇ ਸਨ ਲੋਕ ਔਰ ਉਹਨਾਂ ਦੀ ਜਿਹੜੀ ਆ ਪ੍ਰੋਗਰਾਮ ਜਿਹੜਾ ਖਰਾਬ ਹੋ ਗਿਆ ਉਸ ਦੇ ਵਿੱਚ ਲੋਕਾਂ ਵੱਲੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਜਿਹੜਾ ਕੀ ਕਈ ਤਰ੍ਹਾਂ ਦੇ ਰੋਸ ਲਾਏ ਜਾ ਰਹੇ ਹਨ ਔਰ ਇਥੇ ਪੁਲਿਸ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਰਾਜੂ ਸ਼ੂਟਰ ਸਮੇਤ ਜਿਹੜਾ ਕਿ ਮੁਲਜ਼ਮ ਸੀਗਾ ਉਸ ਦੇ ਸਮੇਤ ਕਰੀਬ ਅੱਧੀ ਦਰਜਣ ਜਿਹੜੇ ਵਿਅਕਤੀਆਂ ਨੂੰ ਹਿਰਾਸਤ ਵਿੱਚ ਲੈ ਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਔ ਤੰਤਨ ਜੀ ਗੱਲ ਹੁੰਦੀ ਹੈ ਵੀ ਸਾਰਾ ਸਾਨੂੰ ਕੋਈ ਨਹੀਂ ਪਤਾ ਕੋਖਣੀ ਮਿਲਿਆ ਜਿਸ ਦਾ ਵੀਰ ਤੋਂ ਰਾਜੂ ਵੀਰ ਤੋਂ ਕੋਖਣੀ ਮਿਲਿਆ ਜੇ ਉਹਨੂੰ ਐਵੇਂ ਲੈ ਗਏ ਜਿਨ੍ਹਾਂ ਤੋਂ ਮਿਲਿਆ ਉਹਨਾਂ ਤੋਂ ਠੀਕ ਆ ਬਾਕੀ ਉਹ ਤੋਂ ਕੋਖਣੀ ਮਿਲਿਆ ਤਰਾਸ਼ੀ ਤਰਾਸ਼ੀ ਕੀਤੀਆਂ ਉਹਦੇ ਪੁੱਤ ਦਾ ਹੋ ਗਿਆ ਪ੍ਰੋਗਰਾਮ ਹਾਂਜੀ ਉਹਦਾ ਮਾਣ ਹੀ ਉਹਦੇ ਪੁੱਤ ਦਾ ਕੋਖਣੀ ਉਹ ਤੋਂ ਮਿਲਿਆ ਉਹਨੇ ਵਿਚਾਰੇ ਨੇ ਰੀਜਾ ਲਈਆਂ ਆਪਣੇ ਪੁੱਤ ਦੇ ਕੋਖਣੀ ਹਾਂਜੀ ਰਾਜੂ ਵੀਰ ਦਾ ਰਾਜੂ ਵੀਰ ਦਾ ਰਾਜੂ ਵੀਰ ਦੇ ਮੁੰਡੇ ਦਾ ਤਮਾਣ ਹੀ ਸੰਘਿਆ ਦੋ ਹਾਂਜੀ ਉਹਨਾਂ ਦਾ ਕੋਖਣੀ ਮਿਲਿਆ ਜਿਨ੍ਹਾਂ ਤੋਂ ਮਿਲਿਆ ਉਹਨਾਂ ਦੀ ਆਪਾਂ ਕੋਈ ਕਹਿ ਨਹੀਂ ਸਕਦੇ ਪਰ ਉਹ ਤੋਂ ਕੋਖ ਨਹੀਂ ਮਿਲਿਆ ਉਹਨੂੰ ਛੱਡ ਦੋ ਆਪਾਂ ਇਹੋ ਕਰੀਏ ਇਹ ਛਗਣਿਆ ਮਾਰਾ ਇਹਨੇ ਤਲਾਸ਼ੀ ਕੀਤੀ ਆ ਇਹਨੂੰ ਕੋਖ ਨਹੀਂ ਮਿਲਿਆ ਉਹਨਾਂ ਨੂੰ ਅਰਾ ਜਦੋਂ ਨਹੀਂ ਕੋਖ ਮਿਲਿਆ ਤੇ ਮਾਰਾ ਹੱਡੀ ਉਹ ਬੇਨਤੀ ਵੀ ਵੀਰ ਨੂੰ ਛੱਡੋ ਯਾਰ ਆ ਫੇਰ ਮੈਂ ਤਾਲਾ ਕਰੋ ਮਹਾਰਾਏ ਕੋਖ ਨਹੀਂ ਮਿਲਿਆ ਉਹਨੇ ਤਾਂ ਚਾਵਾ ਨਾ ਕੀਤਾ ਜੇ ਮਹੀਨਾ ਨਹੀਂ ਮੇਰੀ ਘਰ ਵਾਲੀ ਆ ਜੇ ਮਹੀਨਾ ਹੋਇਆ ਨਹੀਂ ਉਹਨੂੰ ਆਏ ਨੂੰ ਮੀ ਨਾ ਹੋਇਆ ਜੇ ਜਿਹਦੇ ਕੋਲੇ ਫੜਿਆ ਉਹਦੇ ਨਾਲ ਤੂੰ ਹੀ ਭੁਗਤੋ ਉਤੋਂ ਕੀ ਲੈਣਾ ਮੈਨੂੰ ਉਹ ਜਿਹਦੇ ਕੋਲੋਂ ਫੜਿਆ ਹੈ ਪਹਿਲਾਂ ਜੇ ਉਹਨੂੰ ਮਹੀਨਾ ਵੀ ਨਹੀਂ ਹੋਇਆ ਜੇ ਆਏ ਨੂੰ ਮੇਰਾ ਨਾਮ ਮਨਪ੍ਰੀਤ ਇਹ ਕੀ ਕਰ ਤੁਹਾਡੇ ਪਤੀ ਦਾ ਕੀ ਨਾਮ ਉਦੋਂ ਨਾ ਰਾਜੂ ਕਹਿੰਦੇ ਉਦਾਂ ਰਾਜੂ ਬੰਦੇ ਪਹਿਲਾਂ ਕਿਹਨੇ ਮਾਮੀ ਸੀ ਅੱਜ ਵੈਸੇ ਮੁੰਡੇ ਦਾ ਧਮਾਨ ਕੀਤਾ ਆ ਵਾ ਕੀ ਅੱਜ ਪੁਲਿਸ ਕਿਉਂ ਆਈ ਸੀ ਕੀ ਕਹਿੰਦੇ ਆ ਪਤਾ ਹੀ ਨਹੀਂ ਆ ਸਾਨੂੰ ਪਤਾ ਹੀ ਨਹੀਂ ਕੀ ਗੱਲ ਬਣੀ ਆ ਵੀ ਚੱਲਦਾ ਚੱਲਣ ਆ ਸਕੰਦੇ ਹੰਦੇ ਸੀ ਨਹੀਂ ਅਜੇ ਕੁਛ ਨਹੀਂ ਹੋਇਆ ਗੀ ਕੋਈ ਸਮਝ ਆ ਰਹੀ ਪਥਰੀ ਹੜਾ ਰੋਟੀ ਬਣੀ ਪੈਸੇ ਲੈ ਬਰਬਾਦ ਹੋ ਗਿਆ ਉਹ ਕਿੱਥੋਂ ਹੀ ਭਰਨਾ ਦੱਸੋ ਸਾਨੂੰ ਮਾਰਾ ਹਾਂਜੀ ਮੇਰੇ ਮਾਰਾ ਚਾਚੇ ਦਾ ਮੁੰਡਾ ਮੈਂ ਉਹਦੇ ਤਾਂ ਦਾਦਾ ਮੁੰਡਾ ਠੀਕ ਆ ਹਾਂਜੀ ਮੰਗੇ ਉਹ ਆਟੀ ਮਾਰੇ ਖਾਲੀ ਹੱਤੀ ਕੋਖਰੀ ਤੋਂ ਮਿਲਿਆ ਮਾਰੇ ਉਹਨੂੰ ਛੱਡੋ ਉਹ ਆਡੀ ਹੋ ਮੰਗ ਜਿਓ ਠੀਕ ਆ ਮਾਰੇ ਬਹੁਤ ਚਿਰ ਬਾਅਦ ਆਇਆ ਜੇ ਉਹਨੂੰ ਛੱਡੋ ਖੜਾ ਅਮੇ ਤਕਣਾ ਨਾ ਕਰੂ ਵੀਰ ਨਾਲ ਉਹ ਨਿਗਾਹਿਆ ਪੁੱਤੋਂ ਦਾ ਅਮੇ ਤੇਰਾ ਮੁੰਡਾ ਜਦੋਂ ਆਉ ਦੋ ਬਣੀ ਇੱਥੇ ਆਗਾ ਜੀ ਉਹ ਨਾ ਮਹੀਨਾ ਹੋਇਆ ਜੀ ਹਾਂ ਬੋ ਕਾਕਾ ਨਾ ਕੋਈ ਕਿਸੇ ਟੱਡ ਘਰ ਵਾਲੇ ਕੀਤੀ ਹੁਣ ਲੈ ਗਏ ਪਤਾ ਨਹੀਂ ਕਿੱਥੇ ਲੈ ਕੇ ਗਏ ਨਾ ਲਗੇ ਹਾਂਜੀ ਲੈ ਗਏ ਪਤਾ ਨਹੀਂ ਕਿੱਥੇ ਕਰਿਆ ਉਹਨਾਂ ਨੇ ਆਇਆ ਅਸਰ ਕਰਦੇ ਨਹੀਂ ਡੈ ਉਹ ਨੱਚਵੇ ਅੱਜ ਤਿੰਨ ਵਾਰ ਤਰਾਸੀ ਕੀਤੀ ਚੱਲਿਆ ਆ ਲੀੜਿਆਂ ਦੀ ਸਾਡਿਆਂ ਦੀ ਲੀੜਿਆਂ ਦੇ ਮਾਰੀ ਕੋਈ ਕੋਹ ਜ ਮਰ ਅਹੀਂ ਆਏ ਆਪਣੇ ਇਹੋ ਸیکل ਲਗਲਾ ਕੇ ਬੰਨੇ ਆ ਦੇ ਵੀਰਾ ਜੇ ਹੁਣ ਪਹ ਆ ਹੀ ਗਿਆ ਤੇ ਇਤਰਾਹ ਹੈ ਕਿ ਥੋੜੀ ਕਰ ਸਕਦੇ ਅਸੀਂ ਤੇ ਤੁਹਾਡਾ ਵੀ ਵੇਖ ਕਰੋ ਤਲਾਸੀ ਵੀ ਜਦੋਂ ਮਰਜੀ ਮੇਰੀ ਮੰਮੀ ਤੁਹਾਡਾ ਕੀ ਨਾਮ ਕੀਆ ਮੇਰਾ ਨਾਮ ਸਤੋ ਕੀ ਗੱਲ ਬਾਤ ਹੋਈ ਸਾਰੀ ਕੋਈ ਨਹੀਂ ਹੋਇਆ ਇਦਾਂ ਹੀ ਆਉਦੇ ਕੰਮ ਹੁਣ ਅੰਦਰ ਦੇ ਸਾਗਾ ਕਾਕੇ ਦਾ ਬਣਾਉਂਦਾ ਹੈ ਕੋਈ ਗੱਲ ਬਾਤ ਰਾਜੂ ਤੇ ਕਿਹੜਾ ਮਾਮਲਾ ਦਰਜੀ ਹੀ ਕਾਦਾ ਸੀ ਕੀਤਾ ਸੀ ਹੋਰ ਆਏ ਦੋ ਵੀ ਹੋਂ ਤਬ ਪੀਸ਼ਾ ਬਣਾਉਂਦਾ ਕਾਕੇ ਦਾ ਜਲਬਦਨ ਨਹੀਂ ਕੋਈ ਪੁਰਾਣੀ ਪਰਚੀ ਦਰਜੇ ਉੱਤੇ ਕੋਈ ਨਾ ਕੋਈ ਨਹੀਂ ਤੇਰੀ ਕੈਜਦਾ ਯਾ ਤੇ ਆਇਆ ਪੌਂਜਾਦਾ ਕਚੈਰੀ 3 ਮਹੀਨਾ ਨਹੀਂ ਹੋਇਆ ਅਜੇ ਮਹੀਨਾ ਨਹੀਂ ਹੋਇਆ ਵੀ ਆਏ ਜਮਾਨਤੇ ਆਇਆ ਸੀ ਬਰ ਹਾਂਜੀ ਹਾਂਜੀ ਹਾਂ ਤਰੀਕੇ ਪੌਂਜਾਦਾ ਕਚੈਰੀ ਜਾਂਦਾ ਹੈ ਜੀ ਇੱਥੇ ਅੱਜ ਨਾ ਬੱਚਾ ਧਮਾਨ ਸੀ ਅਸੀਂ ਪ੍ਰੋਗਰਾਮ ਕਰਨ ਆਏ ਹਾਂ ਤੇ ਸਾਨੂੰ ਨਹੀਂ ਪਤਾ ਕੀ ਗੱਲ ਹੋਈ ਅਚਾਨਕ ਪੁਲਿਸ ਆਈ ਹੈ ਤੇ ਬਸ ਭਗਦੜ ਜੀ ਪੈ ਗਈ ਤੇ ਅਸੀਂ ਤੇ ਆਪ ਹੁਣ ਬਸ ਸਾਡਾ ਕੰਮ ਵਿੱਚੇ ਰਹਿ ਗਿਆ ਅਸੀਂ ਸਗੋਂ ਪੈਸੇ ਪੁਸੇ ਵੀ ਲੈਣੇ ਆ ਤੇ ਪੀਮਰ ਪੁੰਮੜ ਕੋਈ ਗੱਲ ਨਹੀਂ ਆ ਤੇ ਬਸ ਅਸੀਂ ਬੈਠੇ ਆ ਬਸ ਪ੍ਰਸ਼ਾਸਨ ਦਾ ਇੰਤਜ਼ਾਰ ਕਰ ਰਹੇ ਆ ਕਿ ਵੀ ਸਾਨੂੰ ਜਾਣ ਦੇਣ ਬਸ ਕਿਹੜੇ ਕੋਈ ਕੀ ਕਰਨਾ ਹੈ ਇੱਥੇ ਅਹੀਂ ਮੈਂ ਗਨਾ ਆਰਟਿਸਟ ਲੈ ਕੇ ਆਇਆ ਹਾਂ ਪੀਐਡੀ ਡੀਜੀ ਲ ਪਾਈਆ ਗਨਾ ਇਹਨਾਂ ਦਾ ਡੀਜੀ ਸੀ ਤੇ ਪ੍ਰੋਗਰਾਮ ਕਰ ਰਹੇ ਆ ਅਸੀਂ ਆਰਕੈਸਟਰਾ ਸੀ ਕਿੰਨਾ ਕੰਮ ਚੱਲ ਗਿਆ ਸੀ ਜਦੋਂ ਇਹ ਕੰਮ ਇਹ ਜੀ ਅੱਧ ਤੋਂ ਜ਼ਿਆਦਾ ਕੰਮ ਨਿਬੜ ਗਿਆ ਸੀ ਸਗਣ ਪੈ ਰਹੇ ਸੀ ਬੱਚਿਆਂ ਨੂੰ ਸਗਣ ਦੇ ਰਹੇ ਉਸ ਤੋਂ ਬਾਅਦ ਅਚਾਨਕ ਪ੍ਰਸ਼ਾਸਨ ਆਇਆ ਇਹ ਆ ਗੱਲ ਹੋਈ ਕਿਹੜਾ ਪਹਿਲੋ ਸੀ ਇੱਥੇ ਪ੍ਰੋਗਰਾਮ ਛਾੜ ਰਹੀ ਹਾਂ ਉਹ ਬੰਦੇ ਫੜੇ ਫੜੇ ਵੀ ਆ ਪੁਲਿਸ ਨੇ ਇਹ ਜੀ ਪਤਾ ਨਹੀਂ ਸਾਨੂੰ ਨਹੀਂ ਪਤਾ ਸਾਨੂੰ ਇਥੋ ਹੀ ਲੱਗਦਾ ਇਹ ਵੀਰੇ ਇਹ ਮਤਲਬ ਕੀ ਪ੍ਰੋਗਰਾਮ ਹੀ ਆਪਣਾ ਵੱਡੇ ਦਾ ਸੀ ਤੇ ਆਪਾਂ ਡੀਜੇ ਸੈਟਅਪ ਆਪਾਂ ਨੂੰ ਆਨਲਾਈਨ বুকਿੰਗ ਹੋਈ ਸੀ ਹਾਂਜੀ ਕਿੰਨੇ ਇੱਥੇ ਕਿੱਥੇ ਹੋਈ ਸੀ ਕਿਹੜੀ ਜਗ੍ਹਾ ਤੇ ਇਹ ਆਪਣੇ ਐਸੇ ਹੀ ਸ਼ਾਹ ਡ੍ਰੀਮ ਜੀ ਕੀ ਹੋਇਆ ਬਾਅਦ ਚ ਚੱਲਦੇ ਪ੍ਰੋਗਰਾਮ ਇਹ ਚੱਲਦੇ ਵੀਰੇ ਸਗਨ ਪੈਣ ਰਿਹਾ ਸੀ ਤੇ ਆਪਣਾ ਕੀ ਉਹਦਾ ਨਾਮ ਆ ਡੀਜੇ ਮਤਲਬ ਕੀ ਸੈਟਅਪ ਬੰਦ ਕਰਵਾਇਆ ਸੀ ਉਹਨਾਂ ਨੇ ਕਿ ਉਹ ਆਂਦੇ ਵੀ ਸਗਨ ਪੈ ਰਿਹਾ ਵਾ ਤੇ ਮਤਲਬ ਕੀ ਬੰਦ ਕਰ ਦਿਓ ਇਬਾਚਾ ਪੁਲਿਸ ਪ੍ਰਸ਼ਾਸਨ ਆ ਗਏ ਹਾਂਜੀ ਪੁਲਿਸ ਆ ਗਈ ਹਾਂਜੀ ਹਾਂਜੀ ਕੀ ਕਹਿੰਦੇ ਬੰਦ ਕਰ ਦੋ ਸਰ ਹਾਂਜੀ ਹਾਂਜੀ ਬੰਦ ਕਰ ਤਲਾਸ਼ੀ ਲੈ ਰਹੇ ਹੋ ਕੀ ਤਲਾਸ਼ੀ ਤੇ ਮਤਲਬ ਕੀ ਲੈ ਲਈ ਸਾਡੀ ਸਾਡੇ ਕੋਲ ਤੇ ਜਦੋਂ ਆਪਾਂ ਬੇਕਸੂਰ ਆਪਾਂ ਨੂੰ ਕੁਝ ਮਤਲਬ ਕੀ ਡਰੀ ਨਹੀਂ ਹੈਗਾ ਹਾਂਜੀ ਤੁਹਾਨੂੰ ਪਤਾ ਲੱਗਾ ਕੀ ਇੱਧਰ ਆਇਆ ਤੂੰ ਹਾਂਜੀ ਹਾਂਜੀ ਇਹ ਨਹੀਂ ਪਤਾ ਨਹੀਂ ਦੇਣ ਦੇ ਤੁਹਾਨੂੰ ਪਤਾ ਨਹੀਂ ਲੱਗਿਆ ਅੱਜ ਰੇਡ ਕੀਤੀ ਰਾਜੂ ਸ਼ੂਟਰ ਆ ਸਾਨੂੰ ਕਸ਼ਮੀਰ ਸਿੰਘ ਪਿੰਡ ਸੰਗੇ ਇੱਥੇ ਕਰੀਬ ਕੋਈ 25 ਦੇ 25 ਮਕਦਮੇ ਤੇ ਦਰਜ ਨੇ 307 ਵਗੈਰਾ ਦੇ 302 ਦੇ ਡਕੀਤੀਆਂ ਦੇ ਖੋਹਾਂ ਦੇ ਹਥਿਆਰਾਂ ਦੇ ਅੱਜ ਹੀ ਆਪਣੇ ਬੱਚੇ ਦਾ ਜਨਮ ਦਿਨ ਇਹਨੇ ਮਨਾਉਣਾ ਸੀ ਇੱਥੇ ਪੈਲਸ ਦੇ ਵਿੱਚ ਇਹਨੇ ਤਕਰੀਬਨ ਇਹ ਜੇਲ੍ਹ ਤੋਂ 6 ਮਹੀਨਾ ਕਿ ਹੋਇਆ ਨੂੰ ਰਿਹਾ ਹੋ ਕੇ ਆਏ ਨੂੰ ਇਹਨੇ ਤਕਰੀਬਨ ਸਾਰੇ ਜਿਹੜੇ ਜੇਲ੍ਹ ਚੋਂ ਗਲਤ ਬੰਦੇ ਗਲਤ ਅਨਸਰ ਸੀਗੇ ਉਹਨਾਂ ਨੂੰ ਇੱਥੇ ਬੁਲਾਇਆ ਸੀਗਾ ਇਸ ਕਰਕੇ ਆਪਾਂ ਇਸ ਪੈਲਸ ਦੀ ਪ੍ਰੋਗਰਾਮ ਹੋਣ ਤੋਂ ਬਾਅਦ ਸ਼ਾਮੀ ਜਿਹੜੇ ਬੰਦੇ ਨਹੀਂ ਗਏ ਉਹਨਾਂ ਬੰਦਿਆਂ ਦੀ ਤੇ ਗੱਡੀਆਂ ਦੀ ਸਰਚ ਕੀਤੀ ਆ ਕੁਝ ਬਰਾਮਦ ਹੋਇਆ ਕੁਝ ਰਿਕਵਰੀ ਹੋਈ ਕੁਝ ਬਰਾਮਦ ਹੋਇਆ ਉਹਦੇ ਸਬੰਧੀ ਅਜੇ ਤਫਤੀਸ਼ ਜਾਰੀ ਆ ਤਸਦੀਕ ਜਾਰੀ ਆ ਜਿਨ੍ਹਾਂ ਬੰਦਿਆਂ ਕੋਲ ਅਸਲਾ ਵਗੈਰਾ ਮਿਲਿਆ ਕਿ ਉਹ ਲਾਇਸੈਂਸੀ ਆ ਕਿ ਉਤਰਾਵਾ ਮਿਲਿਆ ਵਾ ਪਰ ਉਹਨਾਂ ਦੇ ਕਈਆਂ ਨੇ ਕੋਲੇ ਵੀ ਕਿਹਾ ਵੀ ਸਾਡੇ ਲਾਇਸੈਂਸੀ ਨੇ ਇਸ ਕਰਕੇ ਤਫਤੀਸ਼ ਜਾਰੀ ਆ ਇਸ ਸਬੰਧੀ ਸੀਨੀਅਰ ਅਫਸਰ ਤੁਹਾਨੂੰ ਡਿਟੇਲ ਰਿਪੋਰਟ ਕਰਕੇ ਫਿਰ ਬਾਅਦ ਚ ਦੱਸਣਗੇ ਜਿਹੜੇ ਜਿਹੜੇ ਅਸਲੇ ਨੇ ਤਨੇ ਕਬਜ਼ੇ ਚ ਕਿੰਨੀ ਕੁ ਕੁਆਂਟੀਟੀ ਹੈ ਚਾਹੇ ਉਹ ਹਜੇ ਕਲੇਮ ਜੋ ਮੁੱਢੇ ਕਰਦੇ ਹੋਣ ਨਹੀਂ ਇਹਦੇ ਬਾਰੇ ਅਜੇ ਮੈਂ ਕਲੀਅਰ ਫਿਗਰ ਨਹੀਂ ਕਰ ਸਕਦਾ ਕਿਉਂਕਿ ਵੱਖ-ਵੱਖ ਪਾਰਟੀਆਂ ਤਕਰੀਬਨ ਛੇ ਪਾਰਟੀਆਂ ਵੱਖ-ਵੱਖ ਐਸਚੋਆ ਸਾਹਬਾਂ ਨੇ ਆਏ ਨੇ ਵੱਖ-ਵੱਖ ਦਿਸ਼ਾ ਤੋਂ ਇਕੱਠੇ ਕਰ ਰਹੇ ਸੀ ਇਹਦੀ ਮੈਂ ਕਾਉਂਟਰੀ ਨਹੀਂ ਦੱਸ ਸਕਦਾ ਪਰ ਇਹ ਗੱਲ ਹੈ ਵੀ ਮਿਲੇ ਜਰੂਰ ਨੇ ਇਹੋ ਜਿਹੀ ਕੋਈ ਗੱਲ ਨਹੀਂ ਮਿਲੇ ਜਰੂਰ ਹੈ ਸ਼ੂਟਰ ਸਮੇਤ ਕਿੰਨੇ ਬੰਦੇ ਰੌਂਡ ਆਪ ਕੀਤੇ ਆ ਪੰਜ ਤੋਂ ਛੇ ਬੰਦੇ ਆਪਾਂ ਗ੍ਰਿਫਤਾਰ ਕੀਤੇ ਆ ਜਿਹਦੇ ਵਿੱਚੋਂ ਕਿਸ ਦੀ ਸਤਕੁੰਜਾ ਕਰਾਂਗੇ ਕੋਈ 109 'ਚ ਵੀ ਕਰਾਂ ਜਿਹੜੇ ਸਹੀ ਨਹੀਂ ਦੱਸੇਗਾ ਜਿੰਨਾਂ ਕੋ ਕੋ ਹਥਿਆਰ ਮਿਲੇਗਾ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਰਾਜੂ ਛੋਟੇ ਜਾਂ ਜਿਹੜੇ ਬਾਕੀ ਨੇ ਉਹ ਉਹ ਵੀ ਇੱਥ ਮੜੇ ਮੜੇ ਇੱਥੇ ਪਾਲਸ ਦੇ ਵਿੱਚੋਂ ਹੀ ਮਿਲਿਆ ਜੀ ਪਾਲਸ ਚ ਜਿਹਨਾਂ ਦੇ ਵਿਰੋਧੀ ਧਿਰਵਾਂ ਨੂੰ ਵੀ ਕੋਈ ਆਉਣ ਦੀ ਸ਼ੰਕਾ ਸੀ ਜਿਸ ਲੈ ਕੇ ਪੁਲਿਸ ਨੇ ਅਲਰਟ ਹੋ ਕੇ ਇੱਥੇ ਕਾਰਵਾਈ ਕੀਤੀ ਹੈ ਪਤਾ ਲੱਗਾ ਇਹ ਸੂਚਨਾ ਮਿਲੀ ਸੀ ਵੀ ਇੱਥੇ ਕੋਈ ਇਹਨਾਂ ਦਾ ਕਿਸੇ ਗੱਲ ਦਾ ਅੱਜ ਰਾਜੀ ਨਵਾਂ ਵੀ ਹੋਣਾ ਵਾ ਜੇ ਕੋਈ ਰਾਜੀ ਨਾਲ ਨਾਛੜਿਆ ਚੜਿਆ ਤੇ ਕੋਈ ਝਗੜਾ ਹੋ ਸਕਦਾ ਇਸ ਕਰਕੇ ਵੀ ਪੁਲਿਸ ਜਿਹੜੀ ਉਸ ਤਰਕ ਸੀ ਕਿੰਨੇ ਕੋ ਲੋਕ ਸੀ ਜਦੋਂ ਤੁਸੀਂ ਅੰਦਰ ਆਏ ਕਿੰਨੇ ਕੋ ਉੱਥੇ ਪੀਟ ਸੀ ਕਿੰਨੇ ਕੋ ਲੋਕ ਸੀ ਇੱਥੇ ਕੋਈ 100-200 ਆਦਮੀ ਹੋਊਗਾ 50 ਕੁ ਲੇਡੀਜ਼ ਆਉਣਗੇ ਤੇ ਕੋਈ ਇਹੋ ਜਿਹਾ ਵੈਪਨ ਵੀ ਮਿਲੇ ਜਿਹੜੇ ਸਬਸਟ੍ਰੀਕ ਮੈਂ ਆਪ ਜੀ ਨੂੰ ਬਾਰ ਬਾਰ ਦੱਸਣ ਡਿਆ ਵੀ ਇਹ ਇੱਕ ਤਫਤੀਸ਼ ਦਾ ਵਿਸ਼ਾ ਤੁਸੀਂ ਕਮਾ ਕੇ ਗੱਲ ਉਹ ਹੀ ਲਿਆਂਦੇ ਜੇ ਫੇਰ ਘੜੀ ਮੁੜੀ ਇਹ ਗੱਲ ਕੋਈ ਨਹੀਂ ਜ਼ੋਰ ਰਿਆ ਨੰਗਾ ਬਾਦ ਉਹ ਦੱਸ ਰੋੜ ਦਾ ਰੋੜ ਤੇ ਆ ਤੇ ਮੈਂ ਮਣਜ ਰਹੀ ਇੱਥੇ ਤੇ ਇਹ ਜਿਹੜਾ ਫੰਕਸ਼ਨ ਬੁੱਕ ਹੋਇਆ ਸੀ ਲਖਾ ਸਿੰਘ ਆ ਪਿੰਡ ਸੰਗਿਆ ਤੋਂ ਉਹਨਾਂ ਨੇ ਬੁੱਕ ਰਾਇਆ ਸੀ ਵੀ ਸਾਡੀ ਜੀ ਬਰਥਡੇ ਪਾਰਟੀ ਸਾਡੇ ਬੱਚਾ ਧਮਾਨ ਆ ਠੀਕ ਹੈ ਜੀ ਅਸੀਂ ਉਹ ਲਗਭਗ 1.50 ਲੱਖ ਚ ਬੁੱਕ ਕੀਤਾ ਸੀ ਤੇ ਫੰਕਸ਼ਨ ਹੋ ਰਿਹਾ ਹੈ ਕੋਈ ਚੱਕਰ ਨਹੀਂ ਆ ਬੜਾ ਜਿਵੇਂ ਨਾਸ਼ਤਾ ਪਾਣ ਲੱਗਾ ਲੱਗੇ ਆ ਤੇ ਅਜੇ ਖਾਣਾ ਲੱਗਾ ਹੀ ਸੀ ਤੇ ਬਾਹਰ ਪਤਾ ਲੱਗਾ ਜੀ ਸਾਰੇ ਬੰਦੇ ਅੰਦਰ ਆਜੋ ਬਾਹਰ ਆਜੋ ਤੇ ਪੁਲਿਸ ਵਾਹ ਆ ਗਈ ਪਰ ਹੁਣ ਇਹ ਕਾਰਨ ਨਹੀਂ ਪਤਾ ਕਿ ਪੁਲਿਸ ਕਿਉਂ ਆਈ ਆ ਤੇ ਕੀ ਨਹੀਂ ਇਹ ਗੱਲ ਦਾ ਸਾਨੂੰ ਪਤਾ ਕੋਈ ਨਹੀਂ ਆ ਹੁਣ ਜਿਹੜਾ ਪ੍ਰੋਗਰਾਮ ਖਤਮ ਕਰਤਾ ਵਿਚੇ ਰਹਿ ਗਏ ਦੇਖੋ ਪਿਓ ਬੱਚੇ ਰਹਿ ਗਏ ਜੀ ਅੰਦਰ ਸਾਰੇ ਚਲੇ ਚੁਲੇ ਗਏ ਆ ਤੇ ਰੋਟੀ ਪਾਣੀ ਜਿੱਦਾਂ ਜਿੱਦਾਂ ਕਿਸੇ ਨੇ ਖਾਧਾ ਕੇ ਨਹੀਂ ਖਾਧਾ ਤੇ ਬੰਦੇ ਨੂੰ ਹਰਾਸਤ ਵੀ ਲਿਆ ਇਹਨਾਂ ਨੇ ਮੈਂ ਇਹ ਬਾਰੇ ਵਿੱਚ ਪਤਾ ਨਹੀਂ ਜੀ ਬਚੇ ਜਿਹੜੀ ਆ ਚੈੱਕ ਕਰ ਕਰ ਬਾਹਰ ਕਰ ਉਹ ਇਹੋ ਹਦਾ ਜੀ ਪੁਲਿਸ ਨੂੰ ਕੋਈ ਹੋਵੇ ਖਬਰ ਕੋਈ ਤਲਾਹ ਹੋ ਗਈ ਤਾਂ ਪੁਲਿਸ ਆਜੀ ਦੇਖੋ ਹਦ ਤਲਾਹ ਹੋਇਆ ਕੋਈ ਬੰਦਾ ਇੱਥੇ ਨਰਜਾਇਜ਼ ਆ ਗਿਆ ਹੋਇਆ ਜਾ ਜਾ ਇਹੋ ਜਿਹਾ ਪਤਾ ਨਹੀਂ ਸਾਨੂੰ ਉਹ ਵੀ ਸਾਰਾ ਆਪਣਾ ਡੀਜੇ ਵਗੈਰਾ ਸਭ ਖਾਣਾ ਵਿੱਚ ਹੀ ਰਹਿ ਗਿਆ ਤੇ ਡੀਜੇ ਹਾਂਜੀ ਚੱਲਿਆ ਜੀ ਡੀਜੇ ਪਾਰਟੀ ਵੱਲੋਂ ਹੀ ਖਾਣਾ ਵਗੈਰਾ ਸਾਰਾ ਪਾਰਟੀ ਵੱਲੋਂ ਹੀ ਤੇ ਕੁਝ ਕੇ ਲੋਕਾ ਖਾਦਾ ਕੇ ਨਹੀਂ ਖਾਦਾ ਹੁਣ ਤਲਾਸ਼ੀ ਲੈਣੀ ਚਾਹੁੰਦੇ ਨੇ ਬਸ ਹਾਂਜੀ ਹੁਣ ਜਿੰਨੇ ਬੰਦੇ ਗਏ ਸਾਰੇ ਤਲਾਸ਼ ਲੈ ਜਾਂਦੇ ਆ ਤੇ ਬਾਕੀ ਇਹ ਆ ਵੀ ਸਾਡੇ ਨਾਲ ਤਾਂ ਪੈਸੇ ਨਾਲ ਇਹੋ ਜਿਹਾ ਜਿੱਥੇ ਤਲਾਸ਼ ਨਹੀਂ ਲੈ ਸਕਦੇ ਅਸੀਂ ਉਹਨਾਂ ਹੋ ਸਕਦੇ ਪੁਲਿਸ ਨੂੰ ਕਿ ਜਿੱਥੇ ਤਲਾਸ਼ ਨਹੀਂ ਲੈ ਕਹਿੰਦੇ ਟੇਬਲ ਵੇਖ ਰਹੇ ਆ ਇਹ ਵੇਖੋ ਸੋਹ ਜਿਤਾ ਦੇਖਦਾ ਜੋ ਤਰਾਸ਼ੀ ਕਰਨੀ ਕਰੋ ਕੋਈ ਗੱਲ ਤੁਹਾਡੇ ਵਿੱਚ ਹੋ ਗਿਆ ਦਿੱਤਾ ਜਾ ਰਿਹਾ ਹੈ ਅਸੀਂ ਦੇਖੋ ਕੋਵਿਡ ਕਰਨੇ ਕਰਨਾ ਸਰਕਾਰ ਅਗਲੇ ਬਾਰੇ ਪੁਲਿਸ ਹੈ